ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਰਹੀ ਹੈ ਜਿਹੜੀ 28 ਅਕਤੂਬਰ ਤੇ 10ਵਾਂ ਮਹੀਨਾ ਬਈ 2025। ਤੇ ਬਹੁਤ ਦਿਨਾਂ ਤੋਂ ਬਈ ਆਪਾਂ ਵੀਡੀਓ ਨਹੀਂ ਪਾਈ ਆਪਣੇ ਚੈਨਲ 'ਪਾ, ਕਿਉਂਕਿ ਬਾਈ ਟਾਈਮ ਹੀ ਨਹੀਂ ਲੱਗਿਆ, ਨਾ ਦਿਲ ਕੀਤਾ, ਕਿਉਂਕਿ ਤੁਸੀਂ ਲਾਈਕ ਸ਼ੇਅਰ ਤਾਂ ਕਰਦੇ ਨਹੀਂ। ਤੇ ਆਪਾਂ ਨੇ ਬਾਈ 21 ਤਰੀਕ ਨੂੰ ਵੀਡੀਓ ਪਾਈ ਤੀ, ਉਸ ਤੋਂ ਬਾਅਦ ਅੱਜ ਪਾ ਰਹੇ ਹਾਂ 7-8 ਦਿਨਾਂ ਬਾਅਦ। ਤੇ ਇਸ ਟਾਈਮ ਬਈ ਪਹੁੰਚੇ ਹੋਏ ਹਾਂ ਖੇਤਾਂ ਮਾ, ਦੇਖੋ। ਤੇ ਤੁਹਾਨੂੰ ਪਹਿਲੇ ਵਲੋਗਾਂ ਆਪਾਂ ਨੇ ਦਿਖਾਇਆ ਤਾ ਵੀ ਜੀਰੀਆਂ ਜੂਰੀਆਂ ਵਢਾ ਕੇ ਆਪਾਂ ਨੇ ਸਾਰਾ, ਦੇਖੋ ਇੱਧਰ ਸਿਸਟਮ ਕਰਤੀ ਇਹਦਾ, ਰੌਣੀਆਂ ਰੂਣੀਆਂ ਹੋ ਗਈਆਂ। ਤੇ ਚਾਰੇ ਪਾਸੇ ਵੀ ਜੀਰੀਆਂ ਜੂਰੀਆਂ ਵੱਢ ਗਈਆਂ ਤੇ 11 21 ਖੜੀਆਂ ਕਿਸੇ ਕਿਸੇ ਕੀ, ਤੇ ਉਹ ਵੀ ਵੱਢਣੀ ਲੱਗ ਰਹੀਆਂ ਤਕਰੀਬਨ। ਤੇ ਬਾਕੀ ਸਾਰੀਆਂ ਜਿਹੜੀਆਂ 26, 14 ਸਭ ਦੇਖੋ ਨਿਬੜ ਗਾ ਆਪਣਾ, ਰੌਣੀਆਂ ਰੂਣੀਆਂ ਹੋ ਗਈਆਂ ਬਈ। ਕਣਕ ਵੀ ਅੱਧੇ ਲੱਗੇ ਬੀਜਣ, ਉਹ ਸਾਹਮਣੇ ਦੇਖੋ ਵੀ ਕਣਕ ਵੀ ਲੱਗ ਰਹੀ ਹੈ ਬੀਜਣ। ਤੇ ਉਸ ਤੋਂ ਬਾਅਦ ਵੀ ਆਪਾਂ ਨੇ ਵੀ ਸਾਰੇ ਕਿੱਲੇ ਕੀ ਆਪਣੀ ਰੌਣੀ ਕਰਤੀ। ਤੇ ਇੱਧਰ ਦੇਖੋ ਵੀ ਸਾਰੇ ਆਪਣੀ ਰੌਣੀ ਹੋ ਗਈ 15-16 ਕਿੱਲਿਆਂ ਕੀ। ਤੇ ਇਹ ਸਾਹਮਣੇ ਵਾਲੇ ਆਪਾਂ ਨੇ ਸਭ ਤੋਂ ਪਹਿਲਾਂ ਹੋਏ ਹੋਏ ਆ ਵੀ 3 ਕਿੱਲੇ, ਤੇ ਇਸ ਮਾ ਬਾਈ ਇੱਕ ਅੱਧੇ ਦਿਨ ਮਾ ਆਪਾਂ ਕਣਕ ਵੀ ਲੱਗ ਜਾਂਗੇ ਬੀਜਣ। ਤੇ ਬਾਕੀ ਸਾਰਾ ਕੰਮ ਆਪਣਾ ਨਿਬੜ ਗਿਆ ਤਾ ਰੌਣੀ ਰੂਣੀਆਂ ਦਾ। ਤੇ ਇੱਧਰ ਲਾਏ ਤੇ ਵੀ ਆਪਾਂ ਨੇ ਦੇਖੋ ਲਸਣ ਤੇ ਹੋਰ ਐਟਮਾਂ ਕਾਫੀ, ਤੇ ਹੋ ਵੀ ਗਈਆਂ ਆਪਣੀਆਂ।